ਬਾਅਦ
ਬਹੁਤ ਲੱਕੀ ਆਪਣੀ ਇਹ,
ਠੀਕ ਹੈ ਜੀ।
ਚਾਬੀ ਲੱਕੀ ਹੈ।
ਜਿੱਦਣ ਤੋਂ ਚਾਬੀ ਆਈ ਇਹ ਰੱਬ ਦੀ
ਹਾਂ
ਹਾਂਜੀ ਹਾਂਜੀ।
ਕਿਰਪਾ ਨਾਲ ਇੱਕ ਅੱਧੀ ਵਾਰ ਆਉਂਦੀ ਆਉਂਦੀ ਹੈ ਇਹ।
ਹਾਂ, ਉਹ ਸਬਸਕ੍ਰਾਈਬਰ ਲੈ ਕੇ ਚੱਲੇ ਨੇ ਜੀ, ਲੁਧਿਆਣੇ ਕੋਲੋਂ ਆਏ ਨੇ।
ਹਾਂ,
ਬਹੁਤ ਬਹੁਤ ਧੰਨਵਾਦ ਬਾਈ ਇਹਨਾਂ ਦਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਕੱਲ ਆਪਾਂ ਨੇ ਇੱਕ ਟਰੈਕਟਰ ਪਾਇਆ ਸੀਗਾ ਜੀ ਦੋ ਸੌ ਪਝੱਤਰ, ਜਿਹੜਾ ਆਪਾਂ ਨੇ ਇੰਡੋ ਫਾਰਮ ਦੇ ਵਿੱਚ ਕੱਟਿਆ ਸੀ। ਇੰਡੋ ਫਾਰਮ ਵੀ ਵਿੱਚ ਕੱਟਿਆ ਤਾਂ ਇੰਡੋ ਫਾਰਮ ਵਿੱਚ ਦੋ ਸੌ ਪਝੱਤਰ ਕੱਟ ਹੋ ਗਿਆ। ਤੇ ਬਾਈ ਦੇ ਟਰੈਕਟਰ ਦੇ ਮੈਨੂੰ ਰਾਤ ਦੀਆਂ ਬਹੁਤ ਫੋਨ ਕਾਲਾਂ ਆਈਆਂ, ਤੇ ਦੋ ਤਿੰਨ ਵੀਰ ਆਪਣੇ ਨਾਰਾਜ਼ ਵੀ ਹੋ ਗਏ ਵੀਰੇ ਵੀ ਸਾਨੂੰ ਟਰੈਕਟਰ ਨਹੀਂ ਦਿੱਤਾ। ਤੇ ਆਪਣੇ ਅੰਕਲ ਜੀ ਨੇ ਇੱਧਰੋਂ ਆਏ ਹੋਏ ਆਪਣਾ ਰਾੜਾ ਸਾਹਿਬ ਵੱਲ ਤੇ, ਤੇ ਇਹਨਾਂ ਦਾ ਵੀ ਰਾਤੇ ਫੋਨ ਆ ਗਿਆ ਤਾਂ ਵੀ ਅਸੀਂ ਸਵੇਰੇ ਆ ਜਾਊਂਗੇ। ਅੱਜ ਸਾਡੇ ਏਜੰਸੀ ਖੋਲ੍ਹਣ ਤੋਂ ਪਹਿਲਾਂ ਏਜੰਸੀ ਪਹੁੰਚ ਗਏ ਸੀਗੇ ਜੀ ਅੱਠ ਵਜੇ, ਤੇ ਇਹਨਾਂ ਨੂੰ ਟਰੈਕਟਰ ਦਿੱਤਾ ਆਪਾਂ ਨੇ। ਤੇ ਬਣੇ ਰਹੋ ਬਲੌਗ 'ਚ, ਆਪਾਂ ਨੇ ਵੀਡੀਓ ਬਣਾਉਣੀ ਆ ਥੋੜ੍ਹੀ ਇਹਨਾਂ ਦੀ। ਤੇ ਆਪਣੇ YouTube subscriber ਨੇ ਬਹੁਤ ਦੇਰ ਤੋਂ ਆਪਣੀ ਵੀਡੀਓ ਵੀ ਦੇਖਦੇ ਨੇ, ਤੇ ਅੱਜ ਤੁਹਾਨੂੰ ਮਿਲਾਉਂਦੇ ਆ, ਬਣੇ ਰਹੋ। ਤੇ ਲੋ ਜੀ, ਮਾਮਾ ਜੀ ਨੇ ਤਿਆਰ ਆ ਵੀਡੀਓ ਬਣਾਉਣ ਨੂੰ, ਤੇ ਆਜੋ ਤੁਹਾਨੂੰ ਮਿਲਾਉਂਦੇ ਆ ਪਹਿਲਾਂ ਮਾਮਾ ਜੀ ਨਾਲ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਹਾਂ, ਮੌਜਾਂ ਮੌਜਾਂ।
ਠੀਕ ਹੈ ਜੀ,
Jaggu Mahal ਚੈਨਲ ਦੇਖਣ ਵਾਲੇ ਸਾਰਿਆਂ ਨੂੰ ਪਿਆਰ, ਛੋਟਿਆਂ ਨੂੰ, ਵੱਡਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, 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 ਤੇ ਠੀਕ ਹੈ ਜੀ।
ਜਿਹੜੇ ਜ਼ਿਆਦਾ ਵੱਡੇ ਨੇ ਉਹਨਾਂ ਦੇ ਗੋਡੀ ਹੱਥ। ਮਹਾਰਾਜ ਕਿਰਪਾ ਰੱਖੇ ਸਭ ਤੇ। ਤੇ ਟਰੈਕਟਰ ਦਿੱਤਾ ਬਾਈ ਜੀ ਉਹਨਾਂ ਨੂੰ ਅੱਜ
ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰਾਤ ਹੋਈ ਸੀ ਫੋਨ ਤੇ ਗੱਲ।
ਹੋਰ ਠੀਕ ਹੈ? ਹੋਰ ਵੀਰੇ ਠੀਕ ਹੈ ਜੀ।
ਹਾਂਜੀ ਵਧੀਆ ਜੀ।
ਇਹ ਵੀ ਆਪਣੇ ਨਾਲ ਬਹੁਤ ਦੇਰ ਤੋਂ ਜੁੜੇ ਹੋਏ ਨੇ YouTube ਤੋਂ।
ਹਾਂ,
ਹਾਂਜੀ ਹਾਂਜੀ, ਬਿਲਕੁਲ ਜੀ,
ਹਾਂਜੀ,
YouTube ਤੇ ਜੁੜੇ ਹੋਏ।
ਬਿਲਕੁਲ।
ਥੋੜ੍ਹੀ ਆਵਾਜ਼ ਥੋੜ੍ਹੀ ਉੱਚੀ ਰੱਖਿਓ, ਮੈਂ ਨਹੀਂ।
ਹਾਂਜੀ, ਬਹੁਤ ਦੇਰ ਤੋਂ ਇਹਨਾਂ ਦੀ ਵੀਡੀਓ ਜੱਗੂ ਦੀ ਦੇਖਦੇ ਰਹਿੰਦੇ ਆ।
ਠੀਕ ਹੈ ਜੀ,
ਰਾਤ ਹੀ ਵੀਡੀਓ ਤੁਸੀਂ ਪਾਈ ਸੀ, ਤੇ ਜਿਵੇਂ ਤੁਸੀਂ ਦੱਸਿਆ ਵੀ ਓਰੀਜਨਲ ਟਰੈਕਟਰ ਆ, ਤੇ ਉਸ ਕਰਕੇ ਅਸੀਂ ਫਿਰ ਜਦੋਂ ਹੀ ਅੱਜ ਸਵੇਰੇ।
ਠੀਕ ਹੈ ਜੀ। ਹਾਂਜੀ, ਅੰਕਲ ਰਾਤ ਪੁੱਛਿਆ, ਕਹਿੰਦੇ ਵੀ ਟਰੈਕਟਰ ਪੇਂਟ ਤਾਂ ਨਹੀਂ ਹੈਗਾ।
ਹੂੰ
ਹਾਂਜੀ
ਫਿਰ ਮੈਂ ਇੱਕੋ ਗੱਲ ਕਹੀ, ਮੈਂ ਕਿਹਾ ਜੇ ਪੇਂਟ ਹੋਇਆ ਜਿਹੜਾ ਆਪਣਾ ਇੱਕੋ ਵੀ ਆਪਣਾ ਡਾਇਲੋਗ ਸੀ ਵੀ ਟਰੈਕਟਰ ਫ੍ਰੀ ਦੇਵਾਂਗੇ।
ਹੂੰ ਹਾਂ, ਸਹੀ ਗੱਲ ਹੈ,
ਤੇ ਹੁਣ ਵੀ ਮੈਂ ਗੱਲ ਕਰਕੇ ਹਟਿਆ ਵੀ ਜਿੰਨੇ ਵੀ ਅੱਜ ਅਸੀਂ ਤਿੰਨ ਚਾਰ ਸਾਲ ਤੋਂ ਟਰੈਕਟਰ ਵੇਚੇ ਨੇ,
ਸਹੀ ਗੱਲ ਹੈ।
ਹਾਂਜੀ,
ਵੀ ਅੱਜ ਤੱਕ ਕਿਸੇ ਟਰੈਕਟਰ ਨੂੰ ਕਲਮ ਨਹੀਂ ਲਾਈ ਹੈਗੀ।
ਅਸੀਂ ਨੀ ਲਾਈ ਬਿਲਕੁਲ ਜੀ।
ਹਾਂਜੀ, ਉਹਦਾ ਇੱਕ ਨੂੰ ਰਾਤ ਦੇ ਵੀ ਅਸੀਂ ਟਰੈਕਟਰ ਧੋਤਾ ਵੀ ਨਹੀਂ ਹੈਗਾ।
ਠੀਕ ਹੈ ਜੀ। ਨਹੀਂ ਨਹੀਂ, ਧੋਤਾ ਵੀ ਨਹੀਂ ਹੋਇਆ ਜੀ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਠੀਕ ਹੈ ਜੀ, ਹਾਂਜੀ ਹਾਂ। ਸਗੋਂ ਮੇਰਾ ਮਾਮੇ ਨੇ ਰਾਤ ਮੈਨੂੰ ਮੈਂ ਉਹ ਫੋਨ ਕਰਕੇ ਸਪੈਸ਼ਲ ਕਿਹਾ, ਕਹਿੰਦਾ ਟਰੈਕਟਰ ਵੀ ਬਹੁਤ ਲਿਬੜੀ, ਤੈਂ ਵੀਡੀਓ ਧੋ ਕੇ ਪਾਉਣੀ ਸੀ।
ਠੀਕ ਹੈ, ਧੋਣਾ ਸੀਗਾ।
ਮੈਂ ਕਿਹਾ ਵੀ ਕਿਤੇ ਲੇਟ ਪਾ ਦਿੰਦੇ ਆਪਾਂ, ਵੀ ਅੱਜ ਧੋਤਾ
ਹਾਂਜੀ,
ਠੀਕ ਹੈ, ਠੀਕ ਹੈ।
ਜਾਂਦਾ ਟਰੈਕਟਰ ਵੀ ਥੋੜਾ ਵਧੀਆ ਹੋ ਜਾਂਦਾ,
ਨਹੀਂ ਚਲੋ ਕੋਈ ਨਹੀਂ।
ਤੇ ਚੱਕਰ ਆਏ ਨਾ ਜੀ, ਉਹ ਕੱਲ੍ਹ ਦੂਆ ਟਰੈਕਟਰ ਵਿਕਿਆ, ਉਹ ਕਹਿੰਦੇ ਸਾਡੀ ਵੀਡੀਓ ਫਿਰ ਵੀਡੀਓ ਵਿੱਚ ਦਿਖਾ ਹੋ ਗਿਆ।
ਨਹੀਂ ਚਲੋ, ਜਿਹੜੀ ਓਰੀਜਨਲ ਚੀਜ਼ ਆ ਜੀ, ਉਹਦਾ ਨਾਂ ਵੀ ਧੋਤੀ ਹੋਵੇ, ਉਹਦਾ ਓਰੀਜਨਲ ਤਾਂ ਓਰੀਜਨਲ ਹੀ ਆ।
ਤੇ ਪਾਉਣਾ ਪੈ ਗਿਆ। ਹਾਂ ਹਾਂ, ਚਲੋ ਪਤਾ ਤਾਂ ਲੱਗੇ ਜਾਂਦਾ ਜੀ,
ਹਾਂਜੀ ਹਾਂਜੀ, ਬਿਲਕੁਲ
ਹਾਂਜੀ
ਹਨਾ, ਜਾਂ ਨਹੀਂ ਵੀ
ਬਿਲਕੁਲ।
ਹਾਂਜੀ ਹਾਂਜੀ।
ਧੋਤਾ ਵੀ ਕਿਆ ਕੰਡੀਸ਼ਨ ਆ ਟਰੈਕਟਰ ਦੀ।
ਹਾਂ, ਆਪਣਾ ਹੀ ਰਾੜਾ ਸਾਹਿਬ ਤੋਂ ਅੱਗੇ ਨਾ ਪਿੰਡ ਆ, ਬਟਾਰੀ ਪਿੰਡ ਆ।
ਕਿੱਥੋਂ ਆਏ ਅੰਕਲ ਜੀ ਆਪਾਂ ਜੀ? ਬਟਾਰੀ ਪਿੰਡ, ਲੁਧਿਆਣੇ ਜ਼ਿਲ੍ਹੇ 'ਚ ਪੈ ਗਿਆ ਜੀ।
ਹਾਂਜੀ, ਅਹਿਮਦਗੜ੍ਹ ਸਾਹਿਬ ਤੋਂ ਨੇੜੇ ਪੈਂਦਾ। ਹਾਂ, ਲੁਧਿਆਣੇ ਜ਼ਿਲ੍ਹੇ 'ਚ ਪੈ ਗਿਆ, ਸਿਆਲ ਨੇੜੇ ਪੈਂਦਾ।
ਠੀਕ ਹੈ ਜੀ, ਠੀਕ ਹੈ ਜੀ। ਵੈਸੇ ਤਾਂ ਅੰਕਲ ਜੀ ਨਹੀਂ ਆਏ ਹੋਏ ਆ ਬਾਹਰੋਂ, ਤੇ ਕਹਿੰਦੇ ਵੀ ਹੁਣ ਸ਼ੌਂਕ ਇਹ ਆ ਵੀ ਆਪਾਂ ਜਿਹੜੀ ਚਾਰ ਪੰਜ ਕਿੱਲੇ ਦੀ ਖੇਤੀ ਆ ਵੀ ਉਹ ਆਪੇ ਕਰਦੇ ਆ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਤੇ ਕਰਨੀ ਵੀ ਚਾਹੀਦੀ ਹੈ ਜਿੰਨੀ ਕੁ ਆਪਣੀ ਹੈਗੀ।
ਹਾਂ, ਠੀਕ।
ਠੀਕ ਨੇ ਮਾਮਾ ਜੀ?
ਹਾਂਜੀ
ਆਪਣੇ ਨਾ ਇੱਕ ਮਿੱਤਰ ਨੇ ਸਰਪੰਚ ਸਾਹਿਬ ਥਾਣੇ ਤੋਂ,
ਅੱਛਾ ਜੀ,
ਉਹ ਜੇ ਫਸਲ ਲੈ ਕੇ ਆਉਂਦੇ ਆਪਣੇ ਕੋਲ ਬੈਠਦੇ ਨੇ ਇੱਥੇ।
ਹਾਂਜੀ, ਉਰੇ ਆਉਂਦੇ ਆ ਜੀ।
ਕਿਸੇ ਕਿਸੇ ਗੱਲ ਦੇ ਬੰਦੇ ਦੀ ਗੱਲ ਬੜੀ ਘੈਂਟ ਹੁੰਦੀ ਹੈ, ਨੋਟ ਕਰ ਲੈਣੀ ਚਾਹੀਦੀ, ਮੈਂ ਕਰਦਾ ਰਹਿੰਦਾ।
ਹਾਂਜੀ, ਠੀਕ ਹੈ ਜੀ।
ਉਹ ਕਹਿੰਦਾ ਵਿਕਰਮ, ਜੇ ਤੁਸੀਂ ਜਾਂ ਤੁਸੀਂ ਰਿਟਾਇਰਮੈਂਟ ਲੈ ਗਏ ਆਪਣੇ ਕੰਮ ਤੋਂ, ਚਾਹੇ ਤੁਸੀਂ ਮੁਖਤਿਆਰੀ ਉਹ ਕਰਦੇ ਜੀ, ਉਹ ਵੀ ਛੱਡ ਗਏ, ਬਸ ਤੁਸੀਂ ਫਿਰ ਦੋ ਚਾਰ ਸਾਲ 'ਚ ਖਤਮ ਹੋ ਜਾਂਦੀ ਕਹਾਣੀ।
ਜੀ। ਠੀਕ ਹੈ। ਬਿਲਕੁਲ ਜੀ, ਬਿਲਕੁਲ। ਨਹੀਂ, ਨਾਲੇ ਸਰੀਰ ਬੰਦਾ ਐਕਟਿਵ ਰਹਿੰਦਾ ਜੀ। ਹਾਂ ਜੀ, ਖੇਤ ਵੱਲ ਜਾਂਦਾ ਬੰਦਾ, ਗੇੜਾ ਗੂੜਾ ਮਾਰਦਾ ਨਾ, ਠੀਕ ਰਹਿੰਦਾ।
ਐਕਟਿਵ ਰਹਿੰਦਾ ਜੀ, ਮਨ ਪਰਚਾਵਾ ਹੋ ਜਾਂਦਾ, ਸਰੀਰ ਸੈੱਟ ਰਹਿੰਦਾ, ਮਾੜੀ ਮੋਟੀ ਐਕਸਰਸਾਈਜ਼ ਹੋ ਜਾਂਦੀ, ਉਸ
ਹਾਂ ਜੀ, ਹੁੰਦੀ ਆ ਜੀ, ਹੁੰਦੀ ਆ, ਬਿਲਕੁਲ
ਠੀਕ ਹੈ
ਤੋਂ ਬਾਅਦ ਤਾਂ ਖਤਮ ਹੋ ਜਾਂਦੀ ਕਹਾਣੀ, ਕੋਰੀ ਹੋ ਜਾਂਦਾ ਜੀ ਬੰਦਾ।
ਬਿਲਕੁਲ ਜੀ, ਬਿਲਕੁਲ। ਠੀਕ। ਹਾਂਜੀ, ਚਲੋ ਤੁਹਾਡਾ ਵੀ ਬਹੁਤ ਧੰਨਵਾਦ ਜੀ,
ਹਾਂ, ਵੀ ਕੰਮ ਕਰਦੇ ਰਹਿਣਾ ਚਾਹੀਦਾ ਆਪਣੇ ਮੁਤਾਬਕ।
ਠੀਕ ਹੈ ਜੀ।
ਉਹ ਆ ਜਾ ਪੁੱਤਰ ਬਾਹਰ ਆ ਯਾਰ,
ਤੁਸੀਂ ਐਡੀ ਦੂਰੋਂ ਆਏ ਦਾ ਸਾਡਾ ਵਧੀਆ ਮਾਣ ਰੱਖਿਆ ਹੈ ਜੀ।
ਨਾ ਨਾ ਠੀਕ ਹੈ ਜੀ, ਨਾ ਨਾ ਕੋਈ ਗੱਲ ਨਹੀਂ ਜੀ।
ਟਾਈਮ ਲੱਗ
ਹਾਂਜੀ ਹਾਂਜੀ, ਬਹੁਤ।
ਤੁਹਾਡਾ ਥੋੜ੍ਹਾ ਜਿਹਾ ਹਟ ਮਿਟ ਕੇ ਹੀ ਹੁੰਦਾ ਹੁੰਦਾ। ਠੀਕ ਹੈ ਜੀ।
ਚਲੋ ਐਂ ਤਾਂ ਹੁੰਦਾ ਹੀ ਹੈ ਜੀ।
ਬਾਈ ਜੀ ਥੋੜਾ ਵੱਧ ਹਟਾਉਂਦੇ ਤੇ ਸਾਨੂੰ ਸਾਨੂੰ ਤਾਂ ਵੀ ਘੱਟ ਹਟ ਕੇ ਸਾਰਦੀ ਹੈ।
ਹਾਂ, ਅੱਛਾ,
ਠੀਕ ਹੈ ਜੀ।
ਚਲੋ ਜੋ ਹੋਇਆ ਠੀਕ ਹੋਇਆ, ਬਹੁਤ ਵਧੀਆ।
ਠੀਕ।
ਥੋੜ੍ਹੀ ਨੋਕ ਝੋਕ ਚੰਗੀ ਵੀ ਹੁੰਦੀ ਹੈ ਜੀ।
ਹਾਂ ਚਲੋ,
ਚੱਕਰ ਹੋਰ ਹੈ ਜੀ, ਜੇ ਨਾ ਸੌਦਾ ਥੱਕਦੇ ਫਿਰ ਸਾਡਾ ਮਾਮੇ ਕਈ ਵਾਰ ਸਵਾਦ ਵੀ ਨਹੀਂ ਆਉਂਦਾ।
ਸਵਾਦ ਘੱਟ ਆਉਂਦਾ ਕਈ ਵਾਰ, ਸੌਦੇ ਸਵਾਦ ਨੂੰ ਕਰਨੇ ਪੈਂਦੇ।
ਹਾਂਜੀ ਹਾਂ ਹਾਂ, ਨਹੀਂ ਨਹੀਂ, ਵਧੀਆ ਜੀ।
ਵਿੱਚ ਅਸੀਂ ਟਰੈਕਟਰ ਵੇਚਦੇ ਹਾਂ ਨਵੇਂ ਜਾਂ ਪੁਰਾਣਾ ਵੀ ਵੇਚਤਾ, ਪਹਿਲਾਂ ਲਏ ਵੀ ਹੈ, ਉੱਥੇ ਪ੍ਰੋਫਿਟ ਘੱਟ ਰਹਿ ਜਾਂਦਾ, ਸਵਾਦ ਦਾ ਹੀ ਮਸਲਾ ਰਹਿ ਜਾਂਦਾ।
ਹਾਂਜੀ ਹਾਂਜੀ ਹਾਂਜੀ। ਆਹੋ, ਠੀਕ ਹੈ, ਠੀਕ, ਬਿਲਕੁਲ।
ਤੇ ਕੱਲ੍ਹ ਟਰੈਕਟਰ ਆਪਾਂ ਬੁੱਕ ਕਰਿਆ ਭੈਰੋ ਮਾਜਰੇ, ਉੱਥੇ ਵੀ ਸਵਾਦ ਹੈ ਬਸ।
ਹਾਂਜੀ। ਅੱਛਾ,
ਹਾਂ, ਰੁਪਈਏ ਰੁਪਈਏ ਉੱਥੇ ਨਾ ਵੀ ਬਣਨ, ਜੇ ਆਪਣੀ ਕਿਸਮਤ ਲੱਕ ਵਧੀਆ ਹੋਇਆ ਫਿਰ ਬਣ ਵੀ ਜਾਓ।
ਠੀਕ ਹੈ ਜੀ।
ਜਿਹੜਾ ਬਾਈ ਨੂੰ ਪੁਰਾਣਾ ਟਰੈਕਟਰ ਵੇਚਣਾ ਆਪਾਂ ਨੂੰ ਉਹਦੇ ਤੇ ਡਿਪੈਂਡ ਕਰਦਾ।
ਉਹ ਉਹ ਕੱਲ੍ਹ ਬਾਈ ਨੇ ਆਪਣਾ ਦੂਆ ਹੀ ਪੁਰਾਣਾ ਹੀ ਲੈਣ ਆਏ ਥੇ।
ਉਹ ਪੁਰਾਣਾ ਲੈਣਾ ਹੈ ਤੇ ਤੀਹ ਅਠਤਾਲੀ।
ਹਾਂ, ਉਹਨਾਂ ਦੇ ਆਉਂਦੇ ਨੂੰ ਵਿਕ ਗਿਆ ਤਾਂ।
ਠੀਕ ਹੈ ਜੀ, ਫਿਰ ਲਿਓ
ਹਾਂਜੀ,
ਹਾਂਜੀ ਹਾਂਜੀ ਠੀਕ
ਆ ਗਿਆ ਕਰੀ
ਠੀਕ ਹੈ ਜੀ।
ਹੈ ਜੀ, ਠੀਕ ਹੈ।
ਉਹ ਆਪਾਂ।
ਚਾਬੀ ਹਾਂਜੀ
ਹਾਂ, ਚਾਬੀ ਵਾਲਾ ਰਸਮ।
ਹਾਂਜੀ ਹਾਂਜੀ, ਲਿਆਓ ਜੀ। ਸਾਡਾ ਪਿਰਥੀ ਵੀਰਾ ਪਹੁੰਚ ਗਿਆ ਸੋਨਾਲੀਕਾ ਤੋਂ। ਹੋਰ ਬਾਈ ਪਿਰਥੀ ਵੀਰੇ ਠੀਕ ਆ?
ਬਸ ਠੀਕ ਹੈ ਵੀਰੇ, ਕਿਰਪਾ ਹੈ। ਹਾਂ
ਠੀਕ ਆ, ਵਧੀਆ ਚਾਹੀਦਾ ਜੀ। ਤੇ ਹਾਂਜੀ, ਹੋਰ ਹੋਰ ਤੇ ਬਾਕੀ ਬਾਈ ਜੋ ਵੀ ਗੱਲਬਾਤ ਸੀ ਆਪਾਂ ਤੁਹਾਨੂੰ ਗੱਲ ਦੱਸਤੀ ਸੀਗੀ ਵੀਡੀਓ ਦੇ ਵਿੱਚ, ਤੇ ਆਪਾਂ ਹੁਣ ਡਿਲੀਵਰੀ ਦੇ ਦਈਏ।
ਉਹ ਦੇਤੇ
ਲਓ ਜੀ,
ਅੱਜ ਸਰ ਮੈਂ ਟਰੈਕਟਰ ਦੇਖੋ,
ਬਹੁਤ ਬਹੁਤ ਮੁਬਾਰਕਾਂ ਜੀ ਅੰਕਲ ਜੀ ਇਹਨਾਂ ਨੂੰ ਸਾਡੇ ਵੱਲੋਂ। ਇਹਨਾਂ ਵਾਸਤੇ ਤਾਂ ਨਵਿਆਂ ਮੰਗਣਾ ਹੀ ਆ। ਠੀਕ ਹੈ ਜੀ। ਲਓ ਜੀ, ਠੀਕ ਹੈ ਅੰਕਲ ਜੀ, ਬਹੁਤ ਬਹੁਤ ਧੰਨਵਾਦ।
ਚਾਬੀ ਬਹੁਤ ਲੱਕੀ ਆਪਣੀ ਇਹ,
ਠੀਕ ਹੈ ਜੀ।
ਚਾਬੀ ਲੱਕੀ ਹੈ।
ਜਦੋਂ ਚਾਬੀ ਆਈ ਹੈ ਇਹ ਰੱਬ ਦੀ
ਹਾਂ
ਹਾਂਜੀ ਹਾਂਜੀ,
ਕਿਰਪਾ ਨਾਲ ਇੱਕ ਅੱਧੀ ਵਾਰ ਆਉਂਦੀ ਆਉਂਦੀ ਹੈ ਇਹ।
ਹਾਂ, ਆਉਂਦੀ ਆਉਂਦੀ ਹੈ, ਸਹੀ ਹੈ ਜੀ।
ਹਾਂ, ਛੋਟਾ ਛੋਟਾ ਇੱਕ ਅੱਧੀ ਹੋ ਜਾਂਦੀ ਹੈ, ਰੱਬ ਸੁੱਖ ਰੱਖੇ।
ਠੀਕ ਹੈ, ਠੀਕ ਹੈ, ਚੰਗਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ
ਹਫ਼ਤਾ ਕੇ ਹੋਇਆ ਉਦੋਂ ਦਾ ਕੰਮ ਵਧੀਆ ਚੱਲਦਾ ਜੀ।
ਠੀਕ ਹੈ ਜੀ,
ਜੀ।
ਹਾਂਜੀ ਹਾਂ, ਠੀਕ ਹੈ ਜੀ, ਬਹੁਤ
ਧੰਨਵਾਦ ਜੀ।
ਤੇ ਠੀਕ ਹੈ ਅੰਕਲ ਜੀ,
ਬਹੁਤ ਮੁਬਾਰਕਾਂ ਤੁਹਾਨੂੰ ਜੀ, ਮਹਾਰਾਜ
ਓਕੇ।
ਠੀਕ ਹੈ ਜੀ।
ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਠੀਕ ਹੈ ਜੀ, ਮਾਰੋ ਸਰ।
ਚਲੋ ਜੀ, ਬੈਠ ਫਿਰ। ਹਾਂ, ਉਧਰ ਨੂੰ ਕੱਢਣੀ ਹੈ, ਐਂ ਕੱਢ ਲਈ ਐਂ।
ਤੇ ਇੱਕ ਬਾਈ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਅਸੀਂ ਤਾਂ ਰੋਡ ਤੇ ਚੜ੍ਹ ਜਾਣਾ ਮੇਨ ਹਾਈਵੇ ਤੇ।
ਲਓ ਜੀ, ਆਵਾਜ਼ ਸੁਣੋ ਟਰੈਕਟਰ ਦੀ ਸਟਾਰਟਿੰਗ।
ਠੀਕ ਹੈ, ਠੀਕ।
ਲੈ ਹੋਰਾ ਵੀ ਧੂੰਆਂ ਨਹੀਂ ਹੈਗਾ ਟਰੈਕਟਰ ਦਾ ਜੀ। ਇੱਕ ਵਾਰ ਬਾਈ ਫੇਰ ਤੋਂ ਦੱਸ ਦਿੰਦੇ, ਜਿਹੜਾ ਆਪਣਾ ਦੋ ਸੌ ਪਝੱਤਰ ਟਰੈਕਟਰ ਹੈ ਟੀ ਯੂ, ਇਹ ਚੱਲਿਆ ਜੀ। ਬੜਾ ਪਾਸੇ ਹੋ ਜਾਓ ਇੱਕ ਮਿੰਟ, ਮਾੜਾ ਇੱਧਰ ਹੋ ਜਾਓ ਜੀ। ਤੇ ਆਪਣੇ YouTube subscriber ਲੈ ਕੇ ਚੱਲੇ ਨੇ ਜੀ, ਲੁਧਿਆਣੇ ਕੋਲੋਂ ਆਏ ਨੇ। ਬਹੁਤ ਬਹੁਤ ਧੰਨਵਾਦ ਬਾਈ ਇਹਨਾਂ ਦਾ ਜੀ। ਲੈ ਜੀ, ਲਓ ਜੀ,
ਘਰ ਹੀ ਨਹੀਂ ਹੁੰਦਾ ਬੈਠਾ ਹੁੰਦਾ, ਬੈਠੇ ਰਹਿੰਦੇ ਲੁੱਕ ਕੇ ਇਹ।
ਆ ਲਗਾ ਦੇਣਾ ਕਿਵੇਂ ਜਾਵਾਂ।
ਪਤਾ ਨਹੀਂ ਉਹ ਨਹੀਂ ਪਤਾ ਲੱਗਦਾ ਵਾ, ਜਾਂ ਟਰੈਕਟਰ ਦਾ ਪਤਾ ਲੱਗਦਾ ਆ ਜਾਂਦਾ ਕਿਤੇ ਨਾ ਕਿਧਰੋਂ।
ਲਓ ਜੀ, ਚਲੋ ਕੋਈ ਗੱਲ ਨਹੀਂ, ਇਹ ਵੀ ਕਰਮਾਂ ਨਾਲੇ ਚੀਜ਼ ਲੈ ਹੁੰਦੀ ਆ ਬਾਈ। ਠੀਕ ਆ ਜੀ। ਤੇ ਪਾਵਲਾ ਬਾਈ ਸਾਡਾ ਅੱਜ ਥਾਰ ਲੈ ਕੇ ਆਇਆ ਹੋਇਆ। ਤੇ ਠੀਕ ਹੈ ਅੰਕਲ ਜੀ, ਠੀਕ ਹੈ ਜੀ, ਚੰਗਾ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਬਾਈ ਇੱਕ ਥੋੜ੍ਹੀ ਜੀ ਆਪਾਂ ਐਂਡ 'ਚ ਗੱਲ ਕਹਿਣੀ ਆ, ਦੋ ਤਿੰਨ ਸਾਡੇ ਵੀਰਾਂ ਦੇ ਮੈਨੂੰ ਫੋਨ ਆ, ਉਹ ਵੀ ਬੰਦੇ ਆਪਣੇ ਬਹੁਤ ਖਾਸ ਸੀਗੇ। ਇੱਕ ਸਾਡਾ ਵੀਰ ਕਾਠਗੜ੍ਹ ਤੋਂ ਸੀਗਾ, ਇੱਕ ਸਾਡਾ ਬਾਈ ਰਾਹੋਂ ਵਾਲਾ, ਉਹਨੇ ਆਪਣੇ ਕਿਸੇ ਮਿੱਤਰ ਨੂੰ ਟਰੈਕਟਰ ਦਵਾਉਣਾ ਸੀ ਲੁਧਿਆਣੇ ਤੋਂ, ਆਪਣਾ ਆਪਣਾ ਹੁਸ਼ਿਆਰਪੁਰ ਤੋਂ ਉਹਨਾਂ ਦਾ ਫੋਨ ਆਇਆ ਸੀਗਾ। ਤੇ ਫਿਰ ਇਹਨਾਂ ਨੂੰ ਟਾਈਮ ਦਿੱਤਾ ਸੀ ਸਵੇਰ ਦਾ, ਫਿਰ ਮੈਂ ਉਹਨਾਂ ਨੂੰ ਮਨਾ ਕੀਤਾ ਸੀ, ਮੈਂ ਕਿਹਾ ਵੀ ਪਹਿਲਾਂ ਅੰਕਲ ਜੀ ਨੇ ਆਉਣਾ, ਉਹਦੇ ਬਾਅਦ 'ਚ ਤੁਹਾਨੂੰ ਦੱਸਾਂਗੇ। ਤੇ ਕੋਈ ਵੀ ਬਾਈ ਮਨ ਵਿੱਚ ਗੁੱਸਾ ਗਿਲਾ ਨਾ ਰੱਖਿਆ ਕਰੋ। ਚੀਜ਼ ਇੱਕ ਟਰੈਕਟਰ ਆਪਾਂ ਇੱਕੋ ਇੱਕੋ ਵੀ ਇਹਦੇ ਵਿੱਚ ਸਿਰਫ ਆਪਾਂ ਨੇ ਪੈਸੇ ਹੀ ਸਿੱਧੇ ਕਰੇ ਆ ਬਾਈ, ਕਿਉਂਕਿ ਦੋ ਵਿੱਚ ਪੁਰਾਣੇ ਟਰੈਕਟਰ ਕੱਟ ਹੋ ਗਏ। ਠੀਕ ਆ ਜੀ। ਟਰੈਕਟਰ ਵੀ ਜਮਾਂ ਜਾਇਜ਼ ਰੇਟ ਦੇ ਵਿੱਚ ਦਿੱਤਾ ਆਪਾਂ ਨੇ ਇਹਨਾਂ ਨੂੰ, ਦੋ ਲੱਖ ਪੈਂਹਠ ਹਜ਼ਾਰ ਮੰਗਿਆ ਸੀ, ਚਲੋ ਸੌਦਾ ਤਾਂ ਮਾੜਾ ਮੋਟਾ ਹਟ ਮਿਟ ਕੇ ਹੀ ਹੁੰਦਾ। ਠੀਕ ਹੈ ਜੀ। ਤੇ ਚੰਗਾ ਅੰਕਲ ਜੀ, ਓਕੇ ਜੀ। ਤੇ ਬਹੁਤ ਵਧੀਆ ਸੁਭਾਅ ਲੱਗਿਆ ਜੀ ਅੰਕਲ ਜੀ ਨੇ, ਬਾਹਰ ਰਹਿ ਕੇ ਆਏ ਨੇ, ਉਹ ਚੀਜ਼ ਦਾ ਵੀ ਬਹੁਤ ਫਰਕ ਹੁੰਦਾ। ਠੀਕ ਹੈ ਜੀ। ਤੇ ਇਹਨਾਂ ਨੇ ਤਕਰੀਬਨ ਪੰਜ ਛੇ ਮਹੀਨੇ ਤੋਂ ਹੀ ਮੈਨੂੰ ਪਹਿਲਾਂ ਬਾਹਰੋਂ ਵੀ ਫੋਨ ਸ਼ਾਇਦ ਕੀਤਾ ਸੀ ਵੀ ਟਰੈਕਟਰ ਲੈਣਾ ਹੈ, ਵੀ ਲੈਣਾ ਵਧੀਆ ਏ, ਵਧੀਆ ਟਰੈਕਟਰ ਲੈਣਾ, ਸ਼ੌਕੀਨ, ਵੀ ਰੇਟ ਦਾ ਕੋਈ ਗੱਲ ਨਹੀਂ, ਦਸ ਪੰਦਰਾਂ ਹਜ਼ਾਰ ਮਹਿੰਗਾ ਹੀ ਹੋਵੇ। ਤੇ ਬਾਕੀ ਹੋਰ ਆਪਣੇ ਕੋਲ ਇੱਕ ਦੋ ਟਰੈਕਟਰ ਸਾਡੇ ਇੱਧਰ ਵੀਰਾਂ ਕੋਲ ਆਏ ਵੇ ਨੇ, ਜੌਂਡੀਅਰ ਵਾਲਿਆਂ ਕੋਲ ਇੱਕ ਦੋ ਹੋਰ ਕੱਟੇ ਇਹਨਾਂ ਨੇ, ਉਹ ਵੀ ਆਪਾਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ ਕਿਹੜੇ ਕਿਹੜੇ ਟਰੈਕਟਰ ਆ। ਬਾਕੀ ਆਪਣੇ ਨਵੇਂ ਟਰੈਕਟਰ ਦੇ ਦੇਣੇ ਆ ਜੀ ਦੋ ਤਿੰਨ, ਤੇ ਆਪਾਂ ਹੁਣ ਦੋ ਤਿੰਨ ਟਰੈਕਟਰਾਂ ਦੀਆਂ ਡਿਲੀਵਰੀਆਂ ਇਕੱਠੀਆਂ ਹੀ ਕਰਨੀਆਂ। ਸਾਨੂੰ ਇੱਕ ਥੋੜ੍ਹਾ ਜਿਹਾ ਫੰਕਸ਼ਨ ਹੈ ਵਿਆਹ ਦਾ, ਹੁਣ ਆਪਣਾ ਮਨ ਆ ਵੀ ਆਪਾਂ ਉੱਥੇ ਉੱਥੇ ਡਿਲੀਵਰੀਆਂ ਦੇਵਾਂਗੇ ਟਰੈਕਟਰਾਂ ਦੀਆਂ। ਤੇ ਪਿਛਲੇ ਮਹੀਨੇ ਆਪਣੇ ਚਲੋ ਵਧੀਆ ਟਰੈਕਟਰ ਵਿਕੇ ਨੇ। ਬਾਕੀ ਜੇ ਕਿਸੇ ਵੀ ਵੀਰ ਨੇ ਕੋਈ ਇੰਡੋ ਫਾਰਮ ਲੈਣਾ ਹੁੰਦਾ ਬਾਈ ਟਰੈਕਟਰ, ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਜਿਹੜਾ ਰੇਟ ਵਾਲਾ ਮਸਲਾ ਬਾਈ, ਉਹ ਫੋਨ 'ਤੇ ਥੋੜ੍ਹਾ ਜਿਹਾ ਔਖਾ ਲੋਟ ਆਉਂਦਾ ਜੀ। ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਕਿਸੇ ਨੇ ਵੀ ਇੰਡੋ ਫਾਰਮ ਲੈਣਾ ਤਾਂ ਆਪਣੇ ਕੋਲ ਇੰਡੋ ਫਾਰਮ ਏਜੰਸੀ ਰੋਪੜ, ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਨੇੜੇ, ਸਾਰੀਆਂ ਏਜੰਸੀਆਂ ਆਪਣੇ ਇਕੱਠੀਆਂ ਨੇ ਉਰੇ। ਉਰੇ ਆ ਕੇ ਆਪਣੇ ਨਾਲ ਟਰੈਕਟਰ ਦੀ ਜੋ ਵੀ ਗੱਲਬਾਤ ਆ ਰੇਟ ਦੀ, ਇੱਥੇ ਆ ਕੇ ਕਰਿਆ ਕਰੋ ਵੀਰ ਬਣ ਕੇ। ਠੀਕ ਹੈ ਜੀ। ਫੋਨ 'ਤੇ ਬਹੁਤ ਵੀਰੇ ਹੋਰ ਵੀ ਬਹੁਤ ਆਪਣੇ ਵੀਰ ਭਰਾ ਡੀਲਰ ਨੇ ਪੰਜਾਬ ਦੇ ਵਿੱਚ, ਫਿਰ ਔਖਾ ਹੋ ਜਾਂਦਾ ਹੈ ਇਸ ਕਰਕੇ। ਠੀਕ ਹੈ ਜੀ। ਬਾਕੀ ਜਿਹੜਾ ਆਪਣਾ ਏਰੀਆ ਸਾਰਾ ਇੱਧਰ ਪਤਾ ਹੀ, ਅਨੰਦਪੁਰ ਸਾਹਿਬ, ਇੱਧਰ ਰੋਪੜ ਹੋ ਗਿਆ ਸਾਡਾ, ਇੱਧਰ ਬਲਾਚੌਰ ਨਵਾਂ ਸ਼ਹਿਰ ਤੱਕ ਹੈਗਾ ਜੀ, ਉੱਥੇ ਤੱਕ ਆਪਾਂ ਟਰੈਕਟਰ ਦੇ ਸਕਦੇ ਹਾਂ। ਤੇ ਲੋ ਜੀ ਬਾਈ, ਅੱਜ ਹੋ ਗਿਆ ਥੋੜ੍ਹਾ ਜਿਹਾ ਹਨੇਰਾ, ਇੱਧਰ ਖੜ੍ਹੇ ਆ ਬਾਈ ਨਾਲ ਵੱਲ, ਸ਼ਕਤੀਮਾਨ ਵਾਲਿਆਂ ਵੱਲ ਦੇਖੋ। ਤੇ ਕੱਲ੍ਹ ਨੂੰ ਹੈਗਾ ਵਿਆਹ ਜੀ ਪਿੰਡ ਮਾਲਾ, ਗੱਗੇ ਵੀਰ ਦੀ ਭੈਣ ਦਾ ਵਿਆਹ ਏ ਤੇ ਉੱਧਰ ਵੀ ਜਾਣਾ ਆਪਾਂ ਨੇ। ਤੇ ਬਾਕੀ ਬਾਕੀ ਮਾਮੇ ਦੇ ਮੁੰਡੇ ਦਾ ਵਿਆਹ ਏ ਬਾਈ, ਮਾਮੇ ਦੇ ਮੁੰਡੇ ਦੇ ਵਿਆਹ ਵਾਲੇ ਦਿਨ ਆਪਾਂ ਤੁਹਾਨੂੰ ਸਰਪ੍ਰਾਈਜ਼ ਦੇਣਾ। ਆਪਾਂ ਟਰੈਕਟਰ ਦੇਣੇ ਨੇ ਦੋ ਤਿੰਨ, ਸਰਪ੍ਰਾਈਜ਼ ਦਾ ਵੈਸੇ ਕਾਹਦਾ ਰਹਿ ਗਿਆ। ਆਪਾਂ ਟਰੈਕਟਰ ਦੋ ਤਿੰਨ ਡਿਲੀਵਰ ਕਰਨੇ ਆ ਵਿਆਹ ਦੇ ਵਿੱਚੋਂ ਹੀ, ਕਿਉਂਕਿ ਉੱਥੇ ਆਪਣੇ ਬਹੁਤ ਵੀਰੇ ਜਿੰਨੇ ਵੀ ਏਜੰਸੀ ਵਾਲੇ ਨੇ, ਸਾਡੇ ਲੋਕਲ ਵਪਾਰੀ ਵੀਰ ਸਾਰੇ ਆਉਣੇ ਆ। ਤੇ ਆਪਾਂ ਤਾਂ ਕਰਕੇ ਹੁਣ ਜਿੰਨੇ ਵੀ ਟਰੈਕਟਰ ਬੁੱਕ ਕਰੇ ਆ ਆਪਾਂ ਨੇ ਉੱਥੋਂ ਹੀ ਡਿਲੀਵਰ ਕਰਨੇ ਆ। ਠੀਕ ਹੈ ਜੀ। ਤੇ ਬਾਕੀ ਬਾਈ ਚੱਲੀਏ, ਹਨੇਰਾ ਹੋ ਗਿਆ ਅੱਜ, ਸੱਤ ਵੱਜ ਗਏ ਉਰੀ। ਤੇ ਬਾਈ ਨਾਲ ਵੱਲ ਇੱਕ ਬਾਈ ਨੇ ਆਵੇ ਰੋਟਾਵੇਟਰ ਵਾਲੇ ਲੈਣਾ, ਉਹਦੇ ਕਰਕੇ ਬਾਈ ਨਾਲ ਲੱਗੇ ਤੇ ਸੌਦਾ ਕਰਾਉਣ। ਸੌਦਾ ਹੁਣ ਪਤਾ ਨਹੀਂ ਬਣਨਾ ਪਤਾ ਨਹੀਂ ਬਣਨਾ ਬਾਈ। ਤੇ ਬਾਕੀ ਬਾਈ ਮਹਿੰਦਰੇ ਬਾਰੇ ਮੇਰੇ ਨਾਲ ਅੱਜ ਕਈ ਵੀਰ ਮੇਰੇ ਨਾਰਾਜ਼ ਹੋਏ ਨੇ ਵੀ ਅਸੀਂ ਲੈਣਾ ਸੀ ਟਰੈਕਟਰ। ਤਾਂ ਸਾਰਿਆਂ ਨੂੰ ਵੀਰੇ ਬੇਨਤੀ ਹੈ ਵੀ ਗੁੱਸਾ ਗਿਲਾ ਨਾ ਕਰਿਓ। ਆਪਣੇ ਕੋਲ ਇੱਕ ਦੋ ਟਰੈਕਟਰ ਹੋਰ ਆਉਣੇ ਨੇ ਵਧੀਆ, ਆਪਾਂ ਉਹ ਟਰੈਕਟਰ ਵੀ ਇਹਨਾਂ ਨੂੰ ਦੇਵਾਂਗੇ। ਠੀਕ ਹੈ ਜੀ। ਤੇ ਠੀਕ ਹੈ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਜੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਲੈਣਾ, ਵੇਚਣਾ, ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਤੇ ਆਪਣਾ ਨੰਬਰ ਸੇਮ ਹੈ ਜੀ। ਬਹੁਤ ਵੀਰਾਂ ਦੇ ਕਾਲਾਂ ਬਾਈ ਅਟੈਂਡ ਨਹੀਂ ਹੁੰਦੀਆਂ, ਉਹਨਾਂ ਤੋਂ ਵੀ ਮਾਫੀ ਮੰਗਦੇ ਹਾਂ। ਤੇ ਤਕਰੀਬਨ ਬਾਈ ਚਾਰ ਸੌ ਪੰਜ ਸੌ ਫੋਨ ਦਿਹਾੜੀ ਦੇ ਆਉਂਦੇ ਜੀ, ਜੋ ਵੀ ਸੌ ਫੋਨ ਮਸੀਓਂ ਚੱਕ ਹੁੰਦਾ। ਠੀਕ ਹੈ ਜੀ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਇਹਦਾ ਫੋਨ ਨਹੀਂ ਚੱਕ ਹੁੰਦਾ ਤਾਂ ਮੈਨੂੰ WhatsApp 'ਤੇ ਮੈਸੇਜ ਕਰ ਦਿਆ ਕਰੋ, ਉੱਥੋਂ ਬਾਈ ਤੁਹਾਨੂੰ ਮੈਂ ਜ਼ਰੂਰ ਰਿਪਲਾਈ ਦਿਆ ਕਰੂੰਗਾ ਜੀ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ, ਤੇ Instagram ਤੇ YouTube Facebook page ਨੂੰ ਵੀ ਜ਼ਰੂਰ ਫੋਲੋ ਕਰਿਓ। ਮਿਲਦੇ ਹਾਂ ਹੋਰ ਬਲੌਗ 'ਚ, ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।